ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਗੇ। ਤੇ ਦੋਸਤੋ, ਹੁਣ ਕਿ ਸਾਡੀ ਜਿਹੜੇ ਮਸ਼ੀਨਾਂ ਦੀ ਰਿਪੇਅਰਿੰਗ ਉਹ ਖਤਮ ਹੋ ਚੁੱਕੀ ਆ। ਹੁਣ ਤੁਸੀਂ ਦੇਖ ਸਕਦੇ ਇੰਨਾ ਧੂੰਆਂ ਉੱਡਣ ਡਿਆ ਤੇ ਆਹ ਸਾਰੇ ਕਾ ਸਮਾਨ ਜਾ ਕੱਲੀ ਫਿਰਨ ਦੇ ਆ। ਤੇ ਦੋਸਤੋ, ਜਿਹੜੀ ਸਾਡੀ ਮਸ਼ੀਨਾਂ ਦੀ ਰਿਪੇਅਰਿੰਗ ਉਹ ਖਤਮ ਹੋ ਚੁੱਕੀ, ਇਸ ਕਰਕੇ ਅਸੀਂ ਹੁਣ ਜਿਹੜੀਆਂ ਇਹ ਮਸ਼ੀਨਾਂ ਉਹ ਅਸੀਂ ਸ਼ੈੱਡ ਦੇ ਅੰਦਰ ਲਾਉਣੀਆਂ ਏ। ਤੇ ਇਸ ਕਰਕੇ ਅਸੀਂ ਸਾਰੇ ਆਪਣਾ ਸ਼ੈੱਡ ਦੀ ਸਫਾਈ ਕਰਦੇ ਆ। ਤੇ ਆਪਣਾ ਤੁਸੀਂ ਦੇਖ ਸਕਦੇ ਕੌਣ ਕੌਣ ਕਰਦੇ ਉੱਥੇ। ਸਾਡੇ ਇੱਕ ਮੈਂ ਡਰਾਈਵਰ ਅੰਕਲ ਆ ਵੀ, ਡਰਾਈਵਰ ਅੰਕਲ ਤੇ ਆ ਮੇਰੇ ਚਾਚੂ ਤੇ ਇਹ ਵੀ ਮੇਰੇ ਆਪਣਾ ਆ ਵੀ ਡਰਾਈਵਰ ਅੰਕਲ ਹੀ ਆ। ਤੇ ਉੱਥੇ ਤੁਸੀਂ ਦੇਖ ਸਕਦੇ ਜਿਹੜੇ ਆਪਣੇ ਤੇ ਦੋਸਤੋ, ਉਧਰ ਤੁਸੀਂ ਦੇਖ ਸਕਦੇ ਸੀ ਉਹ ਤੇ ਆਪਣਾ ਉੱਥੇ ਮੀਟ ਬਣਦੇ ਆ, ਨਸੀਬ ਚਾਚੂ ਬਣਾਉਂਦੇ ਆ। ਤੇ ਹਾਂਜੀ, ਬੋਲੋ ਕੁਛ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ? ਹੋਰ ਸੁਣਾਓ, ਠੀਕ ਠਾਕ? ਤੇ ਸਾਡਾ ਦੋਨਾਂ ਮਸ਼ੀਨਾਂ ਦਾ ਕੰਮ ਰੈਡੀ ਹੋ ਗਿਆ ਇਸ ਟਾਈਮ। ਤੇ ਇੱਕ ਮਸ਼ੀਨ ਦਾ ਫੀਡਰ ਪਾਉਣ ਵਾਲਾ, ਉਹਦੇ ਥੋੜ੍ਹੇ ਵੈਲਡਿੰਗ ਜਿਹਾ ਰਹਿੰਦਾ ਸੀਗਾ, ਉਹ ਫੀਡਰ ਪਾ ਕੇ ਮਸ਼ੀਨ ਆਪਾਂ ਦੋਵੇਂ ਮਸ਼ੀਨਾਂ ਸਾਈਡ ਤੇ ਕਰ ਦੇਣੀਆਂ। ਤੇ ਫਿਰ ਅੱਜ ਪਾਰਟੀ ਸ਼ਾਰਟੀ ਚੱਲ ਰਹੀ ਆ, ਚੁੱਲ੍ਹੇ ਮੀਟ ਚਾੜ੍ਹਿਆ ਹੋਇਆ ਵਾ। ਤੇ ਤੁਹਾਨੂੰ ਪਤਾ ਵਾ ਕਿ ਤੁਹਾਨੂੰ ਪਤਾ ਤੇ ਆਪਾਂ ਫੇਰ ਮਿਲਾਂਗੇ।
ਉੱਧਰ ਤੁਸੀਂ ਦੇਖ ਸਕਦੇ ਕਿ ਹਜੇ ਤੱਕ ਸਫਾਈ ਚੱਲਣ ਦੀ ਆ। ਬਸ ਪੂਰਾ ਸਾਰਾ ਤੁਸੀਂ ਦੇਖ ਸਾਰਾ ਘੱਟਾ ਕੁੱਟਾ ਸਾਰਾ ਜਿੰਨਾ ਵੀ ਕੋਈ ਸਾਰਾ ਇੱਥੋਂ ਕੱਢ ਕੇ ਅਸੀਂ ਇੱਥੇ ਮਸ਼ੀਨਾਂ ਲਾ ਦੇਣੀਆਂ।
ਆ ਗਿਆ ਵੀ ਇੱਕ ਮਸ਼ੀਨ ਬਾਹਰ ਖੜੀ ਆ, ਆਉਂਦੀ ਗੇਟ ਸੁਣੀ ਜਾ ਇੱਕ।
ਤੇ ਦੋਸਤੋ, ਜਿਹੜੀ ਸਾਡੀ ਇੱਕ ਮਸ਼ੀਨ ਉਹ ਕਿਸੇ ਲਈ ਗਈ ਬਾਹਰ ਖੜੀ ਆ, ਤੇ ਤੁਹਾਨੂੰ ਮੈਂ ਉਹ ਵੀ ਦਿਖਾ ਕੇ ਆਉਣਾ ਕਿ ਕਿਹੜੀ ਮਸ਼ੀਨ ਬਾਹਰ ਖੜੀ। ਤੇ ਇੱਥੇ ਰਾਤੀ ਤੁਸੀਂ ਦੇਖ ਸਕਦੇ ਦੁੱਧ ਚੋਣ ਜਾਂਦੇ ਮੱਝਾਂ ਦਾ। ਤੇ ਦੋਸਤੋ, ਕਿ ਇਹਦਾ ਤੁਹਾਨੂੰ ਪਤਾ ਹੀ ਹੋਣਾ ਕਿ ਕਿਹੜੀ ਮਸ਼ੀਨ ਬਾਹਰ ਖੜੀ, ਤੇ ਉਹ ਆ ਪ੍ਰੀਤ, ਕਿਉਂਕਿ ਵਿਸ਼ਾਲ ਤਾਂ ਅੰਦਰ ਲੱਗੀ ਸੀ। ਤੇ ਪ੍ਰੀਤ ਜਿਹੜੀ ਮਸ਼ੀਨ ਉਹ ਬਾਈ ਹਜੇ ਬਾਹਰ ਲੱਗੀ ਆ। ਤੇ ਤੁਸੀਂ ਦੇਖ ਸਕਦੇ ਇਹਦਾ ਵੀ ਸਾਰਾ ਕੰਮ ਹੋ ਚੁੱਕਾ ਹੈ ਫੁੱਲੀ ਕੰਪਲੀਟ। ਤੇ ਇੱਕ ਵਾਰ ਤੁਹਾਨੂੰ ਮੈਂ ਸਾਰਾ ਦਿਖਾ ਵੀ ਦੇਣਾ ਹੈ। ਤੇ ਥੋੜ੍ਹੀ ਦੇਰ ਪਹਿਲਾਂ ਇੱਥੇ ਬੜਾ ਬੱਦਲ ਹੋਇਆ ਸੀ, ਪਰ ਬਸ ਹੁਣ ਹਟ ਗਿਆ। ਹੁਣ ਜਿਹੜੀ ਆਪਣਾ ਇਹ ਪ੍ਰੀਤ ਮਸ਼ੀਨ, ਇਹਨੂੰ ਅਸੀਂ ਆਪਣਾ ਸ਼ੈੱਡ ਅੰਦਰ ਲਾ ਦੇਣਾ ਹੈ। ਤੇ ਉਹਨੂੰ ਅਸੀਂ ਤੇ ਅੰਦਰ ਉਹ ਤੁਸੀਂ ਦੇਖ ਸਕਦੇ ਆਪਣੀ ਲੱਗੀ ਵਿਸ਼ਾਲ, ਆਪਣਾ ਵਿਸ਼ਾਲ ਮਸ਼ੀਨ। ਤੇ ਪ੍ਰੀਤ ਮਸ਼ੀਨ ਤੇ ਵਿਸ਼ਾਲ ਮਸ਼ੀਨ ਦੋਵਾਂ ਦਾ ਕਟਰ ਵੀ ਅਸੀਂ ਅੰਦਰ ਹੀ ਅੰਦਰ ਹੀ ਰੱਖਿਆ ਹੈ। ਤੁਸੀਂ ਦੇਖ ਸਕਦੇ ਆ ਆਪਣਾ ਦੋਵਾਂ ਦਾ ਕਟਰ। ਦੇਖ ਸਕਦੇ ਦੋਸਤ ਆ, ਤੁਸੀਂ ਦੇਖ ਸਕਦੇ ਜੇ ਹੁਣ ਅਸੀਂ ਜਿਹੜਾ ਪ੍ਰੀਤ ਮਸ਼ੀਨ ਇੱਥੇ ਲੱਗੀ ਹੋਈ ਸੀ, ਇਹਨੂੰ ਅਸੀਂ ਹੁਣ ਅੰਦਰ ਅੰਦਰ ਲਾਉਣ ਲੱਗੇ ਆ।
ਦੋਸਤੋ, ਜਿਹੜਾ ਇਹਦਾ ਕਲੱਚ ਹੋਗਾ ਉਹ ਘੱਟ ਕੰਮ ਕਰਦਾ ਤੇ ਵੀਰ ਕਹਿੰਦੇ ਸੀ ਕਿ ਇਹਦੀ ਫੇਰ ਪਾਉਂਦੇ ਆ। ਤੇ ਦੋਸਤੋ, ਹੁਣ ਵੀਰ ਜਿਹੜੇ ਮਸ਼ੀਨ ਚਲਾਉਣ ਲੱਗੇ ਆ ਤੇ ਮੈਂ ਵੀ ਜਿਹੜਾ ਚੜ੍ਹ ਗਿਆ ਤੇ ਵੀਰ ਜਿਹੜੇ ਕਲੱਚ ਨੱਪ ਕੇ ਵੇਖਦੇ ਆ। ਤੇ ਤੁਸੀਂ ਜੋ ਦੂਰ ਦੂਰ ਤੱਕ ਦੇਖ ਸਕਦੇ ਹੋ, ਝੋਨਾ ਝੋਨਾ ਲੱਗਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ, ਅਸੀਂ ਮਸ਼ੀਨ ਅੰਦਰ ਲਾਉਣ ਲੱਗੇ ਆ। ਆਹ ਸਾਡੀ ਪ੍ਰੀਤ ਮਸ਼ੀਨ ਤੇ ਆਹ ਹੈਗਾ ਸਾਡੀ ਤੇ ਆਹ ਸਾਡੀ ਆਹ ਸੌਰੀ ਗਾਇਸ, ਮੈਂ ਗਲਤੀ ਨਾਲ ਪ੍ਰੀਤ ਮਸ਼ੀਨ ਕਹਿ ਤਾ। ਆਹ ਆ ਸਾਡੀ ਵਿਸ਼ਾਲ ਮਸ਼ੀਨ ਤੇ ਆਹ ਪ੍ਰੀਤ ਮਸ਼ੀਨ ਜਿਹਨੂੰ ਕਿ ਤੁਸੀਂ ਚਲਾਉਂਦੇ ਜੇ। ਸੋ ਤੁਸੀਂ ਦੇਖ ਸਕਦੇ ਜਿਹੜਾ ਸਫਾਈ ਦਾ ਕੰਮ ਉਹ ਜਿਹੜਾ ਕੰਪਲੀਟ ਹੋ ਚੁੱਕਿਆ ਹੈ। ਹੁਣ ਜਿਹੜੀ ਪ੍ਰੀਤ ਮਸ਼ੀਨ ਉਹ ਲਾਉਣ ਲੱਗੇ ਸਕਦੇ ਇਹ ਪ੍ਰੀਤ ਮਸ਼ੀਨ ਅਸੀਂ ਲਾਉਣ ਤੋਂ ਪਹਿਲਾਂ ਲਾਉਣ ਲੱਗੇ ਸੀ।
ਕੱਟੀ ਜਾਓ, ਕੱਟੀ ਜਾਓ, ਕੱਟੀ ਜਾਓ। ਕੱਟ ਲਓ, ਕੱਟ ਲਓ, ਕੋਈ ਗੱਲ ਨਹੀਂ, ਜਾਣ ਦਿਓ, ਜਾਣ ਦਿਓ, ਜਾਣ ਦਿਓ।
ਨਹੀਂ, ਆਵਾਜ਼ ਤੁਸੀਂ ਦਿੱਤੀ ਵੀ ਕੱਟੀ ਆ ਥੋੜੀ, ਮੈਂ ਸਹੀ, ਮੈਂ ਸਭ ਸਲੋ ਲਿਆਉਣ ਡਿਆ।
ਬਸ ਹੁਣ ਅਸੀਂ ਜਿਹੜਾ ਕਟਰ ਪਾਉਣ ਲੱਗੇ ਪ੍ਰੀਤ ਮਸ਼ੀਨ ਦਾ, ਜਿਹੜਾ ਕਟਰ ਪੈਣ ਲੱਗਾ ਹੁਣ।
ਠੀਕ ਹੈ ਵੀਰ।
ਮਸ਼ੀਨ ਲੱਗ ਜਾਣੀ ਇੱਥੇ ਪਿੱਛੇ ਥੋੜੀ ਡੱਕ ਲਈਏ ਭਲਾ ਇਹ।
ਨਹੀਂ, ਹਾਲੇ ਆਪਾਂ ਕੋਈ ਨਹੀਂ ਲਾਉਣੀ। ਮਸ਼ੀਨਾਂ ਦੇ 2 ਮਿੰਟਾਂ ਦਾ ਕੰਮ, ਨਹਾ ਕੇ ਵੀ ਆਪਾਂ ਅੰਦਰ ਵਾੜ ਦੇਣੀਆਂ। ਆਪਾਂ ਕਿਹੜੇ ਜੈਕ ਲਾਉਣੇ ਆ?
ਆਹੋ।
ਤੁਸੀਂ ਪੈਕ ਕਰੋ ਮਾੜੀ ਜਿਹੀ। ਚਲੋ ਖਲੋਣ ਦੋ, ਕਰ ਦੋ ਬੰਦ। 3 ਕਿਲੋ ਮੀਟ ਧਰਿਆ ਤੇ ਗੋਪੀ ਨੇ ਆਹ ਖਾਣਾ, ਗੋਪੀ ਨੂੰ ਆ ਦੀਦਾ ਨਹੀਂ ਆ।
ਚੱਲ ਆਪਾਂ ਐ ਕਰਦੇ ਆ, ਬਰਗਰ
ਏਦਾਂ ਕਰ ਲੋ, ਥੋੜੇ ਮੰਗਾ ਲਓ, ਅੱਧਾ ਤਾਂ ਖਾ ਲਓ।
ਨਹੀਂ ਨਹੀਂ, ਬਰਗਰ ਰਹਿਣ ਦੇ, ਤੂੰ ਠੰਡੇ ਲਿਆ।
ਠੰਡਾ ਤੇ ਆ ਜਾਊਗਾ।
ਕੋਲਡ ਡਰਿੰਕ ਹੀ ਚੱਲਣ ਦੋ।
ਚੱਲ ਮੈਂ ਤੇ ਨਸੀਬ ਆ ਗਈ ਯਾਰ।
ਬਿੱਟੂ, ਇੱਕ ਮੱਗ ਉੱਤੇ ਪਾਣੀ ਪਾ ਦੀ ਉਹਦੇ ਉੱਤੇ।
ਹਾਂ ਹਾਂ, ਬਿਲਕੁਲ ਬੰਦ ਕਰਦਾ।
ਤੇ ਅੱਗ ਬੰਦ ਹੀ ਆ।
ਹਾਂ
ਪਾਣੀ ਅੱਗ ਤੇ ਥੋੜਾ।
ਹਾਂ, ਉਹ ਕੁਝ ਕੁਝ ਦੂਜੇ ਚ ਪਰਾਤ ਚ ਜੋਬਨ, ਪਰਾਤ ਚ ਪਾਈਏ ਪਾਣੀ।
ਇੱਧਰ ਪਰਾਤ ਚ, ਪਰਾਤ ਚ।
ਪਾਤਾ ਗੇੜਾ ਵੀਰ ਜੀ ਪ੍ਰੀਤ ਨੂੰ ਵੀ। ਹੋਰ ਮੈਂ ਨਾ ਸਾਡਾ ਕਾਲਾ ਹੋਇਆ ਫਿਰਦਾ। ਇੱਕ ਆਹ ਵੇਖੋ, ਗਰਮੀ ਨਾਲ ਬਹੁਤ ਮਾੜਾ ਹਾਲ ਆ। ਤੁਸੀਂ ਵੇਖਣ ਦਾ ਜੋ ਗੇੜਾ ਪਾਤਾ ਪ੍ਰੀਤ ਨੂੰ। ਪੂਛਾਂ ਦਾ ਕੱਪੜਾ ਨਵਾਂ ਲਾਤਾ ਵੀਰ ਜੀ, ਪਾੜ ਗਿਆ ਇਹ। ਗੇੜੇ ਨਾਲ ਇਹ ਚੱਕਰ ਹੈ ਵੀਰ ਜੀ, ਜੇ ਕੋਈ ਢਿੱਲ ਮਾਟਿਆ ਤੇ ਕੱਢ ਲਾਂਗੇ। ਹੋਰ ਮੈਂ ਦੱਸੋ।
ਹਾਂਜੀ, ਓਕੇ ਆਪਣਾ ਕੰਮ।
ਓਕੇ ਆ।
ਆ ਫੀਡਰ ਪਾਉਣਾ
ਗੇੜਾ ਕੀ ਕਰਨ ਨੂੰ ਪਾਇਆ ਹੈ?
ਚੈੱਕ ਕਰ ਲਓ ਵੀ ਕੋਈ ਚੀਜ਼ ਆਵਾਜ਼ ਤਾਂ ਨਹੀਂ ਕਰਦੀ ਜਾਂ ਕੋਈ ਗੱਲ ਤਾਂ ਨਹੀਂ।
ਠੀਕ ਆ, ਕੰਮ 'ਚ ਮੁੜ ਕੇ ਖਿਲਾਰ ਨਹੀਂ ਪੈਂਦੀ।
ਕੰਮ ਚਲਾ।
ਹੈਂ?